ਮਗਰ ਬੱਦਲ ਵੀ ਛਾਲਾਂ ਮਾਰਦਾ ਆਉਂਦਾ। था हम नहीं आएंगे, ਲੋ ਫਿਰ ਆ ਗਏ। ਆਪਣਾ ਗੇੜਾ ਲਾ ਕੇ ਆਏ ਰੀਲਾਂ ਸ਼ੇਰੇ।
ਆਂਹਦੇ ਹਰਮਨ ਫਿਲਮਾਂ ਬਣਾਉਂਦਾ ਰਹਿੰਦਾ, ਫੋਟੋਆਂ ਖਿੱਚ ਲੈਂਦਾ ਸਾਰਿਆਂ ਦੀ।
ਆਹੋ ਕੇ।
ਕੀ ਕਰਨ ਨੂੰ?
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਆ? ਅੱਜ ਦੇ ਨਵੇਂ ਵਲੋਗ ਦੀ ਕਰਦੇ ਆ ਸਵਾਗਤ। ਤੇ ਪੱਠੇ ਪੁੱਠੇ ਕੁਤਰ ਲਏ ਸੀ ਆਪਾਂ, ਤੇ ਮਗਰੋਂ ਵੀ ਸਫਾਈ ਸਫੂਈ ਕਰਤੀ ਆ। ਤੇ ਹੁਣ ਚੁਬੱਚਾ اک ਕਰਨਾ ਸੀ ਸਾਫ਼, ਚੁਬੱਚੇ ਦਾ ਪਾਣੀ ਕੱਢਦੇ ਆ। ਤੇ ਬਾਕੀ ਅੱਜ ਦਾ ਦਿਨ ਹੈ ਬੇਹੱਦ ਖਾਸ, ਕਿਉਂਕਿ ਜਾਣਾ ਹੈ ਅੱਜ ਵੇਰਕਾ ਬਾਈਪਾਸ। ਲੈ, ਸ਼ਹਿਰ ਬਣ ਗਿਆ ਸ਼ਹਿਰ। ਅੱਜ ਟ੍ਰੇਨਿੰਗ, ਚਵਾਂ ਦਿਨਾਂ ਬਾਅਦ ਚੱਲੇ ਆਂ ਟ੍ਰੇਨਿੰਗ ਤੇ। ਚੱਲ ਨਿਕਲ ਜਾ ਪਾਣੀ। ਚਵਾਂ ਦਿਨਾਂ ਬਾਅਦ ਤਕਰੀਬਨ ਚੱਲੇ ਆਂ। ਛੁੱਟੀਆਂ ਤੇ ਤਿੰਨ ਸੀ, ਪਰ ਇੱਕ ਦਿਨ ਮੈਨੂੰ ਬੁਖਾਰ ਚੜ੍ਹਿਆ ਸੀ, ਇਸ ਕਰਕੇ ਮੇਰੀਆਂ ਹੋ ਗਈਆਂ ਚਾਰ ਛੁੱਟੀਆਂ। ਤੇ ਬਾਕੀ ਜਿਹੜਾ ਕੱਲ੍ਹ ਵੈਲਡਿੰਗ ਕੀਤਾ ਸੀ, ਹੁਣ ਮੂੰਹ ਦੇ ਉੱਤੇ ਥੋੜ੍ਹਾ ਜਿਹਾ ਨਾ ਜਿੱਦਾਂ ਜਲ ਨਹੀਂ ਗਈ ਹੁੰਦੀ ਸਕਿਨ, ਉੱਦਾਂ ਹੋ ਗਿਆ। ਮਾੜਾ ਜਿਹਾ ਹੱਥ ਲਾਈਏ ਤੇ ਚੁੱਭਦਾ। ਤੇ ਬਾਕੀ ਮੇਥੋਂ ਮੋਟਰਸਾਈਕਲ ਵਾਲਾ ਵੀ ਹੈਗਾ ਸੀ ਇੱਕ ਜੁਗਾੜ ਜਿਹਾ, ਉਹ ਲਾਇਆ ਹੀ ਨਹੀਂ, ਖਿਆਲ ਹੀ ਨਹੀਂ ਰਿਹਾ। ਤੇ ਚਲੋ ਫੇਰ ਦੇਖਦੇ ਹਾਂ, ਹੁਣ ਕਰਦੇ ਹਾਂ ਚੁਬੱਚਾ ਸਾਫ਼। ਨਿਕਲ ਜਾ, ਨਿਕਲ ਜਾ। ਬਾਕੀ ਚੁਬੱਚਾ ਹੋਇਆ ਸੀ ਕਾਫੀ ਗੰਦਾ। ਪਾਣੀ ਆਪਾਂ ਦੋਵਾਂ ਚੁਬੱਚਿਆਂ ਦੇ ਕੱਢਤੇ ਆ, ਇੱਧਰ ਦੇ ਵੀ ਤੇ ਉੱਧਰ ਵਾਲੇ ਦੇ ਵੀ। ਹੁਣ ਲਿਆਣ ਕੇ ਤੂੜੀ ਤੇ ਪੱਠੇ ਪਾ ਦਿੰਨੇ ਆ। ਅੱਜ ਪੱਠੇ ਥੋੜ੍ਹੇ ਜਿਹੇ ਘੱਟ ਵੱਢੇ ਸੀ ਕੱਲ੍ਹ ਬਿੰਦੂ ਨੇ, ਕੱਲ੍ਹ ਮੀਂਹ ਦੇ ਕਰਕੇ ਥੋੜ੍ਹਾ ਜਿਹਾ ਘੱਟ ਵੱਢੇ ਗਏ। ਤੇ ਜਿੰਨੇ ਕੁ ਹੈਗੇ ਇਹਦੇ ਵਿੱਚ ਥੋੜ੍ਹੀ ਜਿਹੀ ਤੂੜੀ ਮਿਲਾ ਕੇ ਤੇ ਫੇਰ ਪਾਉਂਦੇ ਆ। ਉਸ ਤਰ੍ਹਾਂ ਆਪਾਂ ਸਬੂਤੇ ਪਾਈ ਜਾਂਦੇ ਆ। ਤੇ ਇੱਧਰ ਵਾਲਾ ਵੀ ਕੱਢਤਾ ਪਾਣੀ ਬਾਹਰ। ਚਲੋ ਲਿਆਈਏ ਤੂੜੀ, ਭਰ ਲਈ ਆ ਤੱਪੜ ਦੇ ਵਿੱਚ, ਲੈ ਕੇ ਜਾਂਦੇ ਹੁਣ। ਚੱਲ ਵੀ। ਲਓ ਜੀ, ਬਿੰਦੂ ਵੀ ਆ ਗਿਆ। ਚੱਲ ਖਿੱਚ ਦੇ ਕੰਮ ਹੁਣ ਪੱਠਿਆਂ ਦਾ।
ਯਾਰ, ਫੋਟੋਆਂ ਕਿਉਂ ਖਿੱਚਦਾ ਰਹਿੰਦਾ? ਉੱਥੇ ਸਾਰੇ ਪਿੰਡ ਦੇ ਆਂਹਦੇ ਰਹਿੰਦੇ ਮੈਨੂੰ।
ਹੈਂ?
ਉਹ ਸਾਰੇ ਪਿੰਡ ਦੇ ਜਿਹੜੇ ਦਿਹਾੜੀ ਲਾ ਕੇ ਜਾਂਦੇ, ਆਂਹਦੇ ਹਰਮਨ ਫਿਲਮਾਂ ਬਣਾਉਂਦਾ ਰਹਿੰਦਾ, ਫੋਟੋਆਂ ਖਿੱਚ ਲੈਂਦਾ ਸਾਰਿਆਂ ਦੀ।
ਆਹੋ ਕੇ।
ਕੀ ਕਰਨ ਨੂੰ?
ਇਹ ਬੜੀ ਦੂਰ ਤੱਕ ਜਾਂਦੀਆਂ ਵਾ, ਤੈਨੂੰ ਫੇਮਸ ਕਰ ਦੇਣਾ। ਹੈਂ? ਓਏ ਓਦਾਂ ਡਿਆ ਮਜ਼ਾਕ ਕਰਨ ਡਿਆ ਭਰਾਵਾ। ਬਿੰਦੂ, ਆ ਲੈ ਨਵੀਂ ਦਾਤੀ ਫੜ, ਇਹਨਾਂ ਵੱਢ ਪੱਠੇ। ਹੈਂ? ਹਾਂ। ਲੈ ਜਾ ਜਾਂਦੇ ਜਾਂਦੇ ਈ।
ਹੈਂ?
ਲੈ ਜਾ।
ਉੱਤੇ ਲੱਦੀ ਜਾਊ ਨਾਲ ਨਾਲ।
ਆਹੋ।
ਸੁੱਕਣਗੇ ਨਾ।
ਹਾਂ, ਲੈ ਜਾ।
ਆਹ ਦਾਤੀ ਹੁਣ ਲਿਆਂਦੀ ਆ?
ਹਾਂ।
ਆਹ ਵੱਢੂ, ਆਹ ਵੱਢੂ ਫਿਰ ਚੰਗੀ।
ਆਹੋ, ਇਹ ਖਿੱਚ ਦੇ ਕੰਮ।
ਇਹਦੀ ਆਹ ਨਹੀਂ ਟੁੱਟਦੀ। ਨਵੀਂ ਲਿਆਂਦੀ ਉਹ?
ਆਹੋ ਕੇ।
ਆਹ ਤੇੜ ਨਹੀਂ ਆ ਗਈ।
ਨਹੀਂ ਨਹੀਂ, ਉਦਾਂ ਹੀ ਆ। ਖਿੱਚਦੇ ਕੰਮ।
ਹੁਣ ਇਹਦੇ ਨਾਲ ਵੱਢਾਂ?
ਹੂੰ, ਠੀਕ ਹੈ ਨਾ ਦੰਦੇ ਇਹਦੇ?
ਦੰਦੇ ਘੱਟ ਆ ਜਾਪਦੇ।
ਹੈਂ, ਘੱਟ ਕਿਉਂ ਆ?
ਘੱਟ ਆ ਜਾਪਦੇ।
ਨਹੀਂ ਨਹੀਂ, ਇਹ ਘਸ ਕੇ ਇਹਨੇ ਸੈੱਟ ਹੋਣਾ ਅਜੇ ਤੇ ਸਗੋਂ ਦੰਦੇ ਵੱਧ ਹੀ ਓ।
ਹੈਂ?
ਆ ਵੇਖ। ਲਓ ਜੀ, ਪੱਠਿਆਂ ਦਾ ਤੇ ਕੰਮ ਕਰਦੇ ਲੱਗੇ ਕਲੀਅਰ। ਡੈ ਪਈਆਂ ਖਾਣ ਪੱਠੇ ਇੱਧਰ ਵੱਛੀਆਂ ਲਈਆਂ। ਤੇ ਹੁਣ ਭਰਦੇ ਆ ਚੁਬੱਚੇ ਜਿਹੜੇ ਕੀਤੇ ਸੀ ਖਾਲੀ। ਆਟੇ ਵਾਲੀ ਬੋਰੀ ਖਾਲੀ ਹੋਈ ਸੀ। ਚਲੋ, ਇਹ ਵੀ ਸਪੈਸ਼ਲ ਟਰੀਟਮੈਂਟ ਹੈ। ਇੱਕ ਆਹ ਹੋਰ ਆਈਟਮ ਹੈਗੀ ਹੈ। ਦੋਵੇਂ ਚੁਬੱਚੇ ਕਰਤੇ ਆ ਆਨਲਾਈਨ, ਵਾਟਰ ਆਨਲਾਈਨ। ਤੇ ਬਿੰਦੂ ਡਿਆ ਵੱਢਣ ਪੱਠੇ ਤੇ ਹੁਣ ਆਪਾਂ ਰੇਹੜੀ ਛੱਡ ਆਈਏ ਤੇ ਫੇਰ ਹੁਣ ਆਪਾਂ ਤਿਆਰ ਵੇਰਕੇ ਜਾਣ ਵਾਸਤੇ। ਫੇਰ ਇੱਕ ਤਕੜਾ ਸ਼ਿਕਾਰ ਆਇਆ, ਵੇਖੋ ਕਿੱਡਾ ਤਕੜਾ ਸ਼ਿਕਾਰ ਆ, ਬਹੁਤ ਤਕੜਾ ਸ਼ਿਕਾਰ ਆ ਗਿਆ। ਚੱਲ ਭੱਜ ਜਾ, ਵੇਖਿਓ ਵੇਖਿਓ, ਚੱਲ ਨਿਕਲ ਜਾ, ਜਾਣ ਨੂੰ ਜੀ ਨਹੀਂ ਕਰਦਾ ਤੇਰਾ। ਆਓ ਵੇ, ਕਿੱਡਾ ਤਕੜਾ ਈ। ਰੈਡੀ ਤੇ ਹੋ ਗਏ ਆ, ਪਰ ਆਪਾਂ ਲੇਟ, ਕਾਫੀ ਲੇਟ ਆ। 10 ਵੱਜ ਗਏ ਆ, 10 ਵਜੇ ਕਲਾਸ ਸ਼ੁਰੂ ਹੁੰਦੀ ਆ। ਤੇ ਸ਼ੇਰਾ ਡਿਆ ਮੋਟਰਸਾਈਕਲ ਬਣਾਉਣ ਟਾਹਲੀ ਸਾਹਿਬ, ਤੇ ਮੈਂ ਵੀ ਹੁਣ ਇੱਥੋਂ ਮੋਟਰਸਾਈਕਲ ਲੈ ਕੇ ਨਿਕਲੂੰਗਾ। ਤੇ ਹੁਣ ਵੇਖੋ ਕੀ ਕਰਦੇ ਆ ਕਲਾਸ ਵਾਲੇ, ਕਿਤੇ ਮੁਰਗੇ ਨਾ ਬਣਾ ਦੇਣ ਜਾਂ ਕਲਾਸੋਂ ਨਾ ਬਾਹਰ ਕੱਢ ਦੇਣ। ਅੱਜ ਕੰਮਾਂ ਕਾਰਾਂ 'ਚ ਲੇਟ ਹੋ ਗਏ ਕਿਉਂਕਿ ਬਾਪੂ ਗਿਆ ਸੀ ਸ਼ੰਭੂ ਬਾਰਡਰ ਤੇ ਇਹ ਚੱਕਰ 'ਚ ਆ ਰਹਿ ਹੀ ਗਿਆ ਸੀ, ਉੱਦਾਂ ਤੁਰ ਪਿਆ। ਇਹਨੂੰ ਕਰ ਲਈਏ ਸੈੱਟ। ਲਓ ਜੀ, ਚੱਲ ਪਏ ਆਪਾਂ। ਬੁਲਟ ਵੀ ਸਾਫ਼ ਹੋਣ ਵਾਲਾ ਸੀ ਹੁਣ। ਲਓ ਜੀ, ਜਾਂਦੇ ਜਾਂਦੇ ਆਪਾਂ ਬਿੰਦੂ ਨੂੰ ਵੀ ਕਹਿ ਦਿੰਦੇ ਆ ਕਿ ਰੋਟੀ ਖਾ ਲਾ, ਰੋਟੀ ਖਾ ਲਾ, ਰੋਟੀ ਖਾ ਲਾ ਮੈਂ ਹਾਂ। ਤੇ ਰੋਟੀ ਖਾ ਕੇ ਨਾ ਤੇ ਵੱਢ ਲਈਂ ਪੱਠੇ, ਤੇ ਬਾਕੀ ਜਿੰਨੇ ਕੁਤਰਨ ਸ਼ਾਮਾਂ ਨੂੰ ਪੈਣ ਜੋਗੇ ਆ ਨਾ ਜਿਹੜੇ, ਉਹ ਫਤਿਹ ਕੋਲ ਰੇਹੜੀ ਲਵਾ ਲਈਂ ਤੇ ਕੁਤਰ ਦੀਂ ਪੱਠੇ। ਆਹੋ। ਲਓ ਜੀ, ਪਹੁੰਚ ਗਏ ਆਪਾਂ ਵੇਰਕਾ ਸੈਂਟਰ। ਅਜੇ ਆਉਣ ਹੀ ਡਏ ਲੋਕ। ਜਗਦੇਵ ਫਿਰਦਾ ਈ ਕਾਲਜ ਦੇ ਵਿੱਚ।
کی حال اے کالج میٹ؟
میں نا ایہنوں رین کوٹ نوں رہن دے، بھج وی لے ہن تھوڑا جیہا۔ آہو، ਤੁਹਾਡੇ ਨਾਲ لگے، ਤੁਹਾਡੀ ਕਲਾਸ ਲਵਾਉਣ ਲੱਗੇ، ਆ ਜਾਓ۔
ਸਾਡੇ ਨਾਲ ਆ ਜਾਓ، ਸਾਡੇ ਨਾਲ ਈ ਆ ਜਾਓ ਫੇਰ। ਲੈਕਚਰਰ 2 ਆਪਣਾ ਗੇੜਾ ਲਾ ਗਿਆ ਜੀ। ਰੀਲਾਂ ਸ਼ੇਰੇ। ਕਲਾਸ ਲੱਗੀ ਆ, ਟੀਚਰ ਨਹੀਂ ਆਉਣ ਡਿਆ ਕੋਈ ਵੀ। ਉਹ ਆ ਗਿਆ ਜੀ। ਇਹ ਇਹੋ ਹੀ ਆ।
2 ਹਫ਼ਤੇ ਸੂਏ ਨੂੰ ਹੁਣ ਫਿਰ ਆਪਾਂ 2 ਹਫ਼ਤੇ ਦੇ ਵਿੱਚ ਵਿੱਚ ਜਾਨਵਰ ਆਪਣੀ ਬਾਡੀ ਨੂੰ ਸੈੱਟ ਕਰ ਲੈਂਦਾ ਫਿਰ ਦੁਬਾਰਾ। ਇਹ ਕੰਮ ਨਹੀਂ। ਨੰਬਰ 7, ਦੁੱਧ ਦਾ ਤੋਲ।
ਆਪੇ ਲਾਈ ਆ? ਸੋਹਣੀ ਆ। ਅੱਛਾ, ਵੈਰੀ ਗੁੱਡ। ਲਿਆਓ ਦਿਖਾਓ, ਵਾਰੀ ਵਾਰੀ ਕਰੋ ਕੈਮਰੇ ਅੱਗੇ। ਸੋਹਣੀ ਆ। ਚੱਲ ਤੂੰ ਵੀ ਕਰ। ਸੋਹਣੀ।
ਆਪੇ ਲਾਈ ਆ।
ਓਕੇ, ਠੀਕ ਆ। और सब राज़ी खुशी? क्या सोचा था हम नहीं आएंगे, लो फिर आ गए, फिर आ गए हम अपनी ਡਿਊਟੀ ਤੇ। ਲੱਗੇ ਪਾਉਣ ਪੱਠੇ ਗਾਈਆਂ ਨੂੰ। ਅਗਰ ਮੌਸਮ ਵੀ ਘੈਂਟ ਹੋ ਗਿਆ, ਉਹ ਬੱਦਲ ਜਿਹਾ ਚੜ੍ਹੀ ਆਉਂਦਾ, ਕਿਆ ਮੌਸਮ ਬਣ ਗਿਆ ਘੈਂਟ। ਆਊਗਾ ਮੀਂਹ ਫੇਰ ਲੱਗਦਾ। ਬਹੁਤ ਸੋਹਣਾ ਨਜ਼ਾਰਾ ਬੱਝਾ ਪਿਆ, ਬਹੁਤ ਘੈਂਟ ਕੰਮ ਬਣਿਆ ਪਿਆ। ਕਿਆ ਬਾਤ ਆ, ਚੈੱਕ ਕਰੋ ਯਾਰ। ਬਿੰਦੂ ਨੂੰ ਆਖਿਆ ਸੀ ਪੱਠੇ ਕੁਤਰ ਜੀਂ, ਪਰ ਕੁਤਰ ਕੇ ਨਹੀਂ ਗਿਆ ਤੇ ਪਰ ਪੱਠਿਆਂ ਦੀ ਰੇਲ ਬਹੁਤ ਬੰਨ੍ਹੀ ਆ। ਹੁਣ ਕੁਤਰਦੇ ਆ ਪੱਠੇ ਫੇਰ। ਡਈਆਂ ਵੇਟ ਕਰਨ। ਕੀ ਗੱਲ ਆ? ਆ ਗਏ ਬਸ ਤੇਰੇ ਵੱਲ ਵੀ। ਤੂੰ ਵੀ ਪੀਣੇ, ਤੂੰ ਵੀ ਖਾਣੇ ਆ ਪੱਠੇ? ਆ ਗਏ ਬਸ, ਪੈ ਗਏ। ਟਰੈਕਟਰ ਨਾਲ ਸਿੱਧਾ ਕਰਕੇ ਲਾਉਨੇ ਆਂ, ਇਸ ਤਰ੍ਹਾਂ ਪੱਠੇ ਨਹੀਂ ਕੁਤਰੇ ਜਾਣੇ। ਪੱਠਿਆਂ ਦਾ ਹੋ ਗਿਆ ਕੰਮ। ਕੀ ਆ? ਗੁਰਜਪ, ਤੋੜ ਲੋ ਫੁੱਲ। ਹਾਂ, ਹਾਂ, ਨਾ ਤੋੜੀਂ, ਛੋਟਾ ਈ, ਵੱਡਾ ਤੋੜ ਕੋਈ, ਜਿਹੜਾ ਪੱਕਿਆ ਹੋਵੇ, ਟੁੱਟਣ ਵਾਲਾ ਹੋਵੇ। ਆਹ ਲੈ ਲਾ। ਹਾਂ, ਤੋੜ ਲਾ। ਚੱਲ, ਚੱਲ ਠੀਕ ਐ। ਚਲੋ, ਆਪਣੇ ਵਰਗਾ ਤੋੜ ਲਿਆ ਹੈ ਨਾ। ਵੇਖ ਲਾ, ਜੇ ਤੈਨੂੰ ਕੋਈ ਤੋੜ ਕੇ ਲੈ ਜਾਏ ਤੇ ਫੇਰ? ਫੁੱਲ ਨਹੀਂ ਤੋੜੀ ਦੇ ਹੁੰਦੇ। ਚੱਲ ਆ ਜਾ, ਆ ਜਾ। ਬਸ ਬੜਾ ਵਾ। ਨਹੀਂ, ਨਹੀਂ, ਨਹੀਂ। ਨਾ। ਕੀ ਕਰਨੇ ਦੋ? ਨਹੀਂ, ਨਹੀਂ, ਕੋਈ ਨਹੀਂ। ਹਾਂ, ਦੂਸਰਾ ਲੈ ਲਾ, ਆਹ ਲੈ ਲਾ, ਆਹ ਵਾਲਾ। ਚੱਲ, ਚੱਲ, ਠੀਕ ਐ ਹੁਣ। ਇੱਕ ਗੁਲਾਬੀ ਹੋ ਗਿਆ, ਇੱਕ ਪੀਲਾ ਹੋ ਗਿਆ। ਠੀਕ ਐ।
ਆ ਜਾ, ਵੈਰੀ ਗੁੱਡ। ਹੀਟ ਦੇ ਵਿੱਚ ਇੱਕ ਤੇ ਉਹਦਾ ਕਰਦੇ ਆ ਕਨਫਰਮ ਵੀ ਹੀਟ 'ਚ ਹੈ ਕਿ ਨਹੀਂ। ਉਹਦੇ ਵਾਸਤੇ ਆਪਾਂ ਕੋ ਲਿਫਾਫਾ ਹੈਗਾ ਤੇ ਜੇ ਹੋਊਗੀ ਹੀਟ 'ਚ ਤੇ ਫਿਰ ਕਰਾਂਗੇ AI ਤੇ ਦੱਸਾਂਗੇ ਫਿਰ ਕਿਹੜਾ ਸੀਮਨ ਲਾਇਆ ਤੇ ਕਰਦੇ ਆ ਫਿਰ ਗੱਲਬਾਤ ਅੱਗੇ। ਗਾਈ ਚੈੱਕ ਕਰ ਲਈ ਸੀ, ਹੀਟ 'ਚ ਤੇ ਨਹੀਂ ਨਿਕਲੀ, ਥੋੜ੍ਹੇ ਬਹੁਤੇ ਲੱਛਣ ਲੱਗਦੇ ਸੀ ਪਰ ਆ ਜੂਗੀ ਬਸ 2-3 ਦਿਨਾਂ ਤੱਕ ਸ਼ਾਇਦ। ਬਾਕੀ ਚੈੱਕ ਕਰਦੇ ਆ ਫਿਰ, 2-3 ਦਾ ਨਿਗਰਾਨੀ ਰੱਖਾਂਗੇ ਚੰਗੀ ਤਰ੍ਹਾਂ। ਤੇ ਮਗਰ ਬੱਦਲ ਵੀ ਛਾਲਾਂ ਮਾਰਦਾ ਆਉਂਦਾ। ਆ ਗਈ ਹਨੇਰੀ, ਮੀਂਹ ਦੀਆਂ ਵੀ ਆ ਰਹੀਆਂ ਛਿੱਟਾਂ ਵਿੱਚ ਵਿੱਚ। ਗੁਰਜੱਪ, ਆ ਗਿਆ ਮੀਂਹ, ਆ ਗਿਆ ਮੀਂਹ। ਆਹ ਕੁੱਤਾ ਕਾਂਡਿਆ, ਇਹ ਬਾਬੇ ਰਾਮਦੇਵ ਦਾ ਯੋਗਾ ਕਰੀ ਜਾਂਦਾ। ਲੈ ਲੈ। ਇਹਦੇ ਨਾਲ ਹੀ ਵਲੌਗ ਦਾ ਕਰਦੇ ਆ ਐਂਡ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ।